ਬਹੁਤ ਬਹੁਤ ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਲੁਧਿਆਣੇ ਦੇ ਇਸ ਬੜੇ ਵੱਡੇ ਤੇ ਖੂਬਸੂਰਤ ਹਾਲ ਦੇ ਵਿੱਚ, ਖਚਾ ਖਚ ਭਰੇ ਹੋਏ ਹਾਲ ਦੇ ਵਿੱਚ, ਜਿੰਨੇ ਕੁ ਤੁਸੀਂ ਅੰਦਰ ਬੈਠੇ ਹੋ, ਉਦੋਂ ਵੱਧ ਕਿਤੇ ਬਾਹਰ ਵੀ ਨੇ, ਅਸੀਂ ਦੇਖ ਕੇ ਆਏ ਹਾਂ। ਸੋ ਜਗ੍ਹਾ ਘੱਟ ਪੈ ਗਈ, ਕੱਲਾ ਧੰਨਵਾਦ ਕਰਨ ਹੀ ਆਏ ਹਾਂ, ਪਰ ਪਿਆਰ ਪੰਜਾਬੀਆਂ ਦਾ ਇੰਨਾ ਮਿਲੀ ਜਾਂਦਾ ਹੈ ਕਿ ਧੰਨਵਾਦ ਲਫ਼ਜ਼ ਵੀ ਛੋਟਾ ਪੈ ਜਾਂਦਾ ਹੈ। ਸਭ ਤੋਂ ਪਹਿਲਾਂ ਮੇਰੇ ਵੱਲੋਂ ਸਾਰਿਆਂ ਨੂੰ ਨਮਸਕਾਰ, ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਥੋੜਾ ਜਿਹਾ ਲੇਟ ਹੋ ਗਏ, ਦੋ ਮੀਟਿੰਗਾਂ ਸੀ ਚੰਡੀਗੜ੍ਹ ਦੇ ਵਿੱਚ, ਜਾ ਕੇ ਫੇਰ ਮੀਟਿੰਗਾਂ ਨੇ, ਕੰਮ ਤੇ ਲੱਗੇ ਹੋਏ ਆ। ਜਿੰਨੇ ਵੀ ਫੈਸਲੇ ਹੋ ਰਹੇ ਨੇ, ਉਹ ਲੋਕ ਪੱਖੀ ਹੋ ਰਹੇ ਨੇ। ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ, ਜਿਨ੍ਹਾਂ ਦੀ ਅਗਵਾਈ ਦੇ ਵਿੱਚ ਪੂਰੇ ਦੇਸ਼ ਦੇ ਵਿੱਚ ਆਮ ਆਦਮੀ ਪਾਰਟੀ ਜਿਹੜੀ ਹੈ ਉਹ ਝੰਡੇ ਗੱਡ ਰਹੀ ਹੈ। ਗੁਜਰਾਤ ਚੋਂ ਨਵੇਂ ਬੀਜ ਉੱਗੇ ਨੇ, ਗੋਆ ਵਾਲੇ ਬੀਜ ਬੂਝਾ ਮਾਰ ਗਏ। ਜਿੱਧਰ ਨੂੰ ਮਰਜ਼ੀ ਜਾਓ, ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਦਾ ਵੋਟਰ ਸਪੋਰਟਰ ਮਿਲ ਹੀ ਜਾਂਦਾ ਹੈ। ਇੱਥੇ ਪਾਰਟੀਆਂ ਬਣਦੀਆਂ ਹੁੰਦੀਆਂ ਨੇ, ਕਿਉਂਕਿ ਆਪਾਂ ਤਾਂ ਹਜੇ 10 ਕੁ ਸਾਲ ਪੁਰਾਣੇ ਹੀ ਆ, ਪਰ ਜਿਹੜੇ 1885 ਕਾਂਗਰਸ 1885 ਚ ਬਣੀ ਸੀ, ਅਕਾਲੀ ਦਲ 1920 ਚ ਬਣਿਆ ਸੀ, ਅੱਜ ਉਹਨਾਂ ਦਾ ਵਜੂਦ ਖਤਮ ਹੋ ਰਿਹਾ ਹੈ। ਅੱਜ ਉਹਨਾਂ ਨੂੰ ਆਪਣੇ ਪ੍ਰਦੇਸ਼ ਦੇ ਵਿੱਚ ਜੇ 11 ਮੈਂਬਰੀ ਜਾਂ 21 ਮੈਂਬਰੀ ਕਮੇਟੀ ਬਣਾਉਣੀ ਹੋਵੇ ਤਾਂ ਬੰਦੇ ਇੱਧਰੋਂ ਉੱਧਰੋਂ ਲਿਆ ਕੇ ਪੂਰੇ ਕਰਨੇ ਪੈਂਦੇ ਆ। 11 ਮੈਂਬਰ, 21 ਮੈਂਬਰ ਹੈ ਨਹੀਂ ਕੋਲੇ।
ਕਿਉਂਕਿ ਉਹਨਾਂ ਨੇ ਲੁੱਟਿਆ ਪੰਜਾਬ ਨੂੰ, ਕੁੱਟਿਆ, ਧਰਮ ਦੇ ਨਾਂ ਤੇ ਲੋਕਾਂ ਨੂੰ ਭੜਕਾਇਆ, ਧਰਮ ਦੇ ਨਾਂ ਤੇ ਲੋਕਾਂ ਨੂੰ ਲੜਾਇਆ, ਤੇ ਅੱਜ ਉਹ ਨਤੀਜੇ ਭੁਗਤ ਰਹੇ ਨੇ। ਆ ਰੰਗ ਬਰੰਗੀਆਂ ਪੱਗਾਂ, ਆ ਸੋਹਣੇ ਸੋਹਣੇ ਚਿਹਰੇ ਨੌਜਵਾਨਾਂ ਦੇ, ਬਜ਼ੁਰਗਾਂ ਦੇ ਚਿਹਰਿਆਂ ਤੇ ਲਾਲੀ, ਇਹ ਦੱਸਦੀ ਹੈ ਕਿ ਪੰਜਾਬ ਜਿਹੜਾ ਹੈ ਉਹ ਹੁਣ ਪੰਜਾਬ ਬਣਨ ਜਾ ਰਿਹਾ ਹੈ। ਕੋਈ ਕੈਲੀਫੋਰਨੀਆ, ਲੰਡਨ ਬਣਾਉਣ ਦੀ ਸਾਨੂੰ ਜ਼ਰੂਰਤ ਨਹੀਂ ਹੈ। ਕੱਲ ਸ਼ਾਮ ਨੂੰ ਅਸੀਂ ਫੰਕਸ਼ਨ ਸੀਗੇ ਮੋਹਾਲੀ, ਤੁਸੀਂ ਸਾਰਿਆਂ ਨੇ ਮੀਡੀਆ 'ਚ ਦੇਖਿਆ ਹੋਣਾ। ਕੋਈ ਛੋਟੀ ਮੋਟੀ ਗੱਲ ਨਹੀਂ ਸੀ। 4 ਸਾਲਾਂ ਬਾਅਦ ਇੱਕ ਸਰਵੇ ਹੁੰਦਾ, ਜਿਵੇਂ ਓਲੰਪਿਕ ਆਉਂਦੀ ਹੈ ਨਾ 4 ਸਾਲ ਬਾਅਦ, ਜਿਹੜੇ ਖਿਡਾਰੀ ਆ 4 ਸਾਲ ਤਿਆਰੀ ਕਰਦੇ ਆ, ਰਿਜ਼ਲਟ 10 ਸਕਿੰਟ 'ਚ ਆ ਜਾਂਦਾ। 100 ਮੀਟਰ ਦੀ ਜਿਹੜੀ ਰੇਸ ਹੈ 10 ਸਕਿੰਟ ਤੋਂ ਥੱਲੇ ਥੱਲੇ ਹੈ। 4 ਸਾਲ ਦੀ ਤਿਆਰੀ, ਉਹਦਾ ਰਿਜ਼ਲਟ 10 ਸਕਿੰਟਾਂ ਦੇ ਵਿੱਚ ਆਉਂਦਾ ਹੈ। ਕਿੰਨਾ ਕੰਸੰਟਰੇਸ਼ਨ ਕਰਨੀ ਪੈਂਦੀ ਹੋਣੀ, ਕਿੰਨਾ ਧਿਆਨ ਲਾਉਣਾ ਪੈਂਦਾ ਹੋਣਾ। 4 ਸਾਲਾਂ ਬਾਅਦ ਇੱਕ ਸਰਵੇ ਹੁੰਦਾ ਹੈ ਭਾਰਤ ਦਾ, ਤੀਸਰੀ ਕਲਾਸ, ਪੰਜਵੀਂ ਕਲਾਸ ਤੇ ਨੌਵੀਂ ਕਲਾਸ ਦਾ। 28,000 ਬੱਚੇ ਨੇ ਪਾਰਟਿਸਪੇਟ ਕੀਤਾ ਪੰਜਾਬ ਵੱਲੋਂ। 28,000 ਬੱਚੇ ਨੇ ਪਾਰਟਿਸਪੇਟ ਕੀਤਾ ਮੈਥ ਦੇ ਵਿੱਚ, ਬਾਇਓਲੋਜੀ ਦੇ ਵਿੱਚ, ਕੈਮਿਸਟਰੀ ਦੇ ਵਿੱਚ, ਵੱਖ-ਵੱਖ ਵਿਸ਼ਿਆਂ 'ਚ। 2017 'ਚ ਪੰਜਾਬ 29ਵੇਂ ਨੰਬਰ ਤੇ ਆਇਆ ਸੀਗਾ ਜੀ। ਐਨੇ ਤਾਂ ਸੂਬੇ ਵੀ ਨਹੀਂ ਹੈਗੇ ਆਪਣੇ, ਮਤਲਬ ਚੰਡੀਗੜ੍ਹ, ਗੋਆ, ਦਮਨ ਦੀਵ ਜਿਹੜੇ ਯੂਟੀ ਨੇ, ਕੇਂਦਰੀ ਸ਼ਾਸਿਤ ਪ੍ਰਦੇਸ਼ ਨੇ, ਉਹਨਾਂ ਤੋਂ ਵੀ ਪਿੱਛੇ ਸੀਗੇ ਜੀ। ਤੇ ਮੈਂ ਵਧਾਈ ਦਿੰਦਾ ਪੰਜਾਬ ਦੇ ਉਹਨਾਂ ਹੋਣਹਾਰ ਟੀਚਰਾਂ ਨੂੰ, ਵਧਾਈ ਦਿੰਦਾ ਉਹਨਾਂ ਪ੍ਰਿੰਸੀਪਲਸ ਨੂੰ, ਵਧਾਈ ਦਿੰਦਾ ਸਾਡੇ ਕੈਬਨਿਟ ਦੇ ਮਿਨਿਸਟਰਸ ਨੂੰ, ਜਿਨ੍ਹਾਂ ਨੇ ਦਿਨ ਰਾਤ ਮਿਹਨਤ ਕਰਕੇ।
ਵਧਾਈ ਦਿੰਦਾ ਮੈਂ ਮਨੀਸ਼ ਸਿਸੋਦੀਆ ਜੀ ਨੂੰ, ਜਿਨ੍ਹਾਂ ਨੇ ਆਪਣਾ ਤਜਰਬਾ ਦਿੱਲੀ ਵਾਲਾ ਇੱਥੇ ਲਾਗੂ ਕੀਤਾ। ਇਸ ਵਾਰ ਪੰਜਾਬ ਸਾਰੀਆਂ ਕੈਟਾਗਰੀ ਚੋਂ ਤੇ ਓਵਰਆਲ ਦੇ ਵਿੱਚੋਂ ਨੰਬਰ 1 ਆਇਆ। ਤੇ ਮੈਂ ਕੇਜਰੀਵਾਲ ਸਾਹਿਬ ਮੈਨੂੰ ਪੁੱਛ ਰਹੇ ਸੀ ਕਿ ਇਹਦਾ ਪੰਜਾਬੀਆਂ ਨੂੰ ਪਤਾ ਹੈ ਕਿ ਆਪਾਂ ਨੰਬਰ 1 ਆਏ ਆ? ਮੈਂ ਕਿਹਾ ਜੀ ਬਾਕੀ ਪਤਾ ਹੋਵੇ ਨਾ ਹੋਵੇ, ਸਾਨੂੰ ਇੰਨਾ ਪਤਾ ਹੈ ਵੀ ਨੰਬਰ 1 ਆਏ ਆ ਬਸ। ਸਾਨੂੰ ਤਾਂ ਨੰਬਰ 1 ਆਉਣਾ ਹੀ ਚੰਗਾ ਲੱਗਦਾ ਜੀ। ਅਸੀਂ ਕੁਰਬਾਨੀਆਂ 'ਚ ਨੰਬਰ 1 ਆ। ਅਸੀਂ ਦੇਸ਼ ਦੇ ਅਨਾਜ ਭੰਡਾਰ ਭਰਨ 'ਚ ਨੰਬਰ 1 ਆ। ਅਸੀਂ ਆਜ਼ਾਦੀ ਨੂੰ ਬਚਾਉਣ ਵਾਸਤੇ ਫਿਰ ਕੁਰਬਾਨੀਆਂ 'ਚ ਨੰਬਰ 1 ਆ। ਸਾਨੂੰ ਨੰਬਰ 1 ਤੋਂ ਬਿਨਾਂ ਹੋਰ ਕੋਈ ਪੋਜੀਸ਼ਨ ਪਸੰਦ ਹੈ ਨਹੀਂ ਸਰ। ਅੱਜ ਮੇਰੇ ਕੈਬਨਿਟ ਦੇ ਸਾਥੀ ਬੈਠੇ ਨੇ, ਅਮਨ ਅਰੋੜਾ ਜੀ ਪ੍ਰਧਾਨ ਨੇ, ਸ਼ਹੀਦ ਊਧਮ ਸਿੰਘ ਦੀ ਧਰਤੀ ਤੋਂ ਆਉਂਦੇ ਨੇ। 22 ਸਾਲਾਂ ਬਾਅਦ ਜਿਹਨੇ 22 ਸਾਲ ਅੱਗ ਬਾਲ ਕੇ ਰੱਖੀ ਜੀ, 22 ਸਾਲ ਜਾ ਕੇ ਕੈਂਗਸਟਨ ਹਾਲ ਦੇ ਵਿੱਚ ਬਦਲਾ ਲਿਆ ਸੀ ਜਲਿਆਂ ਵਾਲੇ ਬਾਗ ਦਾ। ਅੱਜ ਉਹ ਪਾਰਟੀ ਪ੍ਰਧਾਨ ਨੇ। ਕੁਦਰਤ ਦੇਖੋ, ਸੰਯੋਗ ਦੇਖੋ, 22 ਸਾਲਾਂ ਬਾਅਦ ਕੈਂਗਸਟਨ ਹਾਲ ਦੇ ਵਿੱਚ ਸ਼ਹੀਦ ਊਧਮ ਸਿੰਘ ਨੇ ਬਦਲਾ ਲਿਆ ਜਲਿਆਂ ਵਾਲੇ ਬਾਗ ਦਾ, ਤੇ ਅੱਜ ਉਸ ਦਾ ਜੰਪਲ ਆਮ ਆਦਮੀ ਪਾਰਟੀ ਸੱਤਾਧਾਰੀ ਪਾਰਟੀ ਦਾ ਪ੍ਰਧਾਨ ਹੈ। ਤੇ ਜਿਨ੍ਹਾਂ ਨੇ 1913 ਅਪ੍ਰੈਲ 1919 ਨੂੰ ਜਲਿਆਂ ਵਾਲੇ ਬਾਗ ਕਾਤਲ ਨੂੰ ਸ਼ਾਮ ਨੂੰ ਰੋਟੀ ਖਵਾਈ ਸੀ, ਉਹ ਨਾਭੇ ਜੇਲ੍ਹ 'ਚ ਹੈ ਜੀ।
ਕਬੀਰਾ ਝੌਂਪੜੀ ਕਲਕਤੀਆਂ ਕੇ ਪਾਸ, ਜੋ ਕਰਨਗੇ ਸੋ ਭਰਨਗੇ, ਤੂੰ ਕਿਉਂ ਭਏ ਉਦਾਸ। ਇੱਥੇ ਹੀ ਨਰਕ ਸੁਰਗ ਹੈ, ਇੱਥੇ ਹੀ ਨਰਕ ਸੁਰਗ ਹੈ। ਕਾਤਲਾਂ ਨੂੰ ਰੋਟੀਆਂ ਖਵਾਉਣ ਵਾਲੇ, ਉਹਨਾਂ ਨਾਲ ਮਹਿਫਲਾਂ ਲਾਉਣ ਵਾਲੇ, ਪਹਿਲਾਂ ਬੰਦੂਕ ਦੀਆਂ ਗੋਲੀਆਂ ਨਾਲ ਮਰਵਾਉਣ ਵਾਲੇ, ਬਾਅਦ ਦੀਆਂ ਗੋਲੀਆਂ ਨਾਲ ਪੰਜਾਬ ਦੀ ਜਵਾਨੀ ਨੂੰ ਤਬਾਹ ਕਰਨ ਵਾਲੇ, ਲੱਗਦਾ ਵੀ ਬਚ ਜਾਣਗੇ। ਦੇਰੀ ਹੋ ਸਕਦੀ ਹੈ, ਕਾਨੂੰਨੀ ਕਾਰਵਾਈ ਦੇਰੀ ਹੋ ਸਕਦੀ ਹੈ, ਪਰ ਇੱਕ ਨਾ ਇੱਕ ਦਿਨ ਆਉਣਾ ਤਾਂ ਬੋਹੜ ਥੱਲੇ ਹੀ ਪੈਣਾ, ਆਉਣਾ ਤਾਂ ਉੱਥੇ ਹੀ ਪੈਣਾ। ਸੋ ਵੀਰੋ, ਇਹ ਸੱਚੀਆਂ ਨੀਤਾਂ ਨੂੰ ਮੁਰਾਦਾਂ ਨੇ। ਮੇਰੇ ਮੰਤਰੀ ਸਾਹਿਬ ਬੈਠੇ ਨੇ, ਸੋਹਨ ਸਾਹਿਬ ਬੈਠੇ ਨੇ, ਮੁੰਡੀਆ ਸਾਹਿਬ ਬੈਠੇ ਨੇ। ਬਟਾਲੇ ਤੋਂ ਸ਼ੈਰੀ ਕਲਸੀ, ਮੈਨੂੰ ਯਾਦ ਹੈ ਜਦੋਂ 2014 ਦੀ ਇਲੈਕਸ਼ਨ ਲੜਦੇ ਸੀ ਤਾਂ ਸ਼ੈਰੀ ਕਲਸੀ ਮੋਟਰਸਾਈਕਲ ਗੱਡੀ ਦੇ ਅੱਗੇ ਲਾਉਂਦਾ ਹੁੰਦਾ ਸੀ ਤੇ ਮੈਂ ਮੈਸੇਜ ਭੇਜਦਾ ਹੁੰਦਾ ਸੀ, ਆਹ ਜਵਾਕ ਜੀ ਨੂੰ ਕਹਿ ਦਿਓ ਯਾਰ ਹੈਲਮਟ ਤਾਂ ਲੈ ਲੈ, ਡਿੱਗ ਨਾ ਪਵੇ ਇਹ। ਅੱਜ MLA ਵੀ ਹੈ, ਪਾਰਟੀ ਦਾ ਵਾਈਸ ਪ੍ਰੈਜ਼ੀਡੈਂਟ ਵੀ ਹੈ, ਆਮ ਆਦਮੀ ਪਾਰਟੀ ਹੈ। ਚੱਬੇਵਾਲ ਸਾਹਿਬ ਬੈਠੇ ਨੇ, ਭਾਰਤ ਦੀ ਸਭ ਤੋਂ ਵੱਡੀ ਪੰਚਾਇਤ ਦੇ ਮੈਂਬਰ ਨੇ, ਔਰ ਸਭ ਤੋਂ ਵੱਡੀ ਗੱਲ ਜਿਨ੍ਹਾਂ ਦੀ ਭੂਰੀ ਤੇ ਇਕੱਠ ਹੈ, ਆਪਾਂ ਕਹਿੰਦੇ ਸਾਧ ਦੀ ਭੂਰੀ ਤੇ ਇਕੱਠ ਹੈ, ਸੰਜੀਵ ਅਰੋੜਾ ਜੀ ਬੈਠੇ ਨੇ, ਜਿਨ੍ਹਾਂ ਨੂੰ ਮਿਨਿਸਟਰ ਬਣਾ ਕੇ ਤੁਹਾਡੇ ਸਾਹਮਣੇ ਅੱਜ ਪਹਿਲੀ ਵਾਰ ਪੇਸ਼ ਕਰਕੇ ਰੱਖ। ਆਮ ਆਦਮੀ ਪਾਰਟੀ ਜੋ ਕਹਿੰਦੀ ਹੈ ਉਹ ਕਰਦੀ ਹੈ। ਆਮ ਆਦਮੀ ਪਾਰਟੀ ਜੋ ਕਰ ਨਹੀਂ ਸਕਦੀ ਉਹ ਕਹਿੰਦੀ ਹੋਈ ਨਹੀਂ। ਕੇਜਰੀਵਾਲ ਸਾਹਿਬ ਨੇ ਇਹੀ ਗੱਲ ਸਿਖਾਈ ਹੈ, ਪੰਜ ਕੰਮ ਕਹੋਗੇ ਚਾਰ ਕਰੋਗੇ, ਲੋਕ ਘਾਟ ਘਾਟ ਕੱਢਣਗੇ ਵੀ ਯਾਰ ਇੱਕ ਘੱਟ ਕੀਤਾ ਹੈ। ਚਾਰ ਕਹਿ ਲੋ, ਪੰਜ ਕਰ ਦੋ, ਲੋਕ ਕਹਿਣਗੇ ਆਹ ਤਾਂ ਕਿਹਾ ਵੀ ਨਹੀਂ ਸੀ ਯਾਰ, ਫਿਰ ਵੀ ਕਰਤਾ। ਵੱਧ ਚੰਗਾ। ਇਹਨਾਂ ਨੂੰ ਕੀ ਹੋਇਆ, ਹੁਣ ਤੱਕ 70 ਸਾਲ ਹੋ ਗਏ ਜੀ, ਸੀਵਰੇਜ ਦੇ ਢੱਕਣ ਨਹੀਂ ਪੂਰੇ ਹੋਏ ਹਜੇ ਤੱਕ। ਛੱਪੜ, ਟੋਬੇ, ਸ਼ਮਸ਼ਾਨ ਘਾਟ ਇੱਥੇ ਹੀ ਰੱਖਿਆ ਸਾਨੂੰ ਤਾਂ, ਇੱਧਰ ਉੱਧਰ ਜਾਣ ਹੀ ਨਹੀਂ ਦਿੰਦੇ। ਨੌਕਰੀਆਂ ਮਿਲ ਰਹੀਆਂ ਨੇ।
55,000 ਕਰੀਬ ਨੌਕਰੀਆਂ ਦੇ ਕੇ ਆ ਤੁਹਾਡਾ ਪੁੱਤ, ਤੁਹਾਡਾ ਭਤੀਜਾ, ਤੁਹਾਡਾ ਚਾਚਾ, ਤੁਹਾਡਾ ਛੋਟਾ ਵੱਡਾ ਭਾਈ ਤੁਹਾਡੇ ਸਾਹਮਣੇ ਖੜਾ। 55,000 ਸਰਕਾਰੀ ਨੌਕਰੀਆਂ ਦੇ ਕੇ। ਕਿਸੇ ਦਾ ਪੈਸਾ ਲੱਗਿਆ ਹੋਵੇ, ਹੱਥ ਖੜਾ ਕਰ ਦਿਓ ਜੀ। ਤੁਹਾਡੇ ਪਿੰਡਾਂ 'ਚ ਨੌਕਰੀਆਂ ਮਿਲੀਆਂ ਹੋਣੀਆਂ ਬਹੁਤ ਸਾਰਿਆਂ ਨੂੰ। ਕਿਸੇ ਦਾ ਪੈਸਾ ਲੱਗਿਆ ਹੋਵੇ, ਹੱਥ ਖੜਾ ਕਰ ਦਿਓ ਜੀ। ਕਿਸੇ ਦੀ ਸਿਫਾਰਿਸ਼ ਲੱਗੀ ਹੋਵੇ, ਹੱਥ ਖੜਾ ਕਰ ਦਿਓ ਜੀ। ਆਹ ਹੁੰਦੀ ਹੈ ਸਰਕਾਰ। ਆਹੀ ਤਾਂ ਚੀਜ਼ ਬਦਲਣ ਆਏ ਸੀ। ਨਹੀਂ, ਸਾਹ ਤਾਂ ਲੋਕ ਅੰਗਰੇਜ਼ਾਂ ਵੇਲੇ ਵੀ ਲਈ ਜਾਂਦੇ ਸੀ, ਲੱਡੂ ਤਾਂ ਉਦੋਂ ਵੀ ਵੱਟੇ ਜਾਂਦੇ ਸੀ ਵਿਆਹਾਂ 'ਚ। ਆਹੀ ਚੀਜ਼ ਅਰਵਿੰਦ ਕੇਜਰੀਵਾਲ ਨੇ ਕਿਹਾ ਸੀ, ਹਮ ਰਾਜਨੀਤੀ ਕਰਨੇ ਨਹੀਂ, ਹਮ ਰਾਜਨੀਤੀ ਸਿਖਾਨੇ ਆਏ ਹੈਂ। ਮਨੀਸ਼ ਸਿਸੋਦੀਆ ਸਾਹਿਬ ਬੈਠੇ ਆ, ਈਟੀਓ ਸਾਹਿਬ ਬੈਠੇ ਆ, ਬਿਜਲੀ ਮੰਤਰੀ ਹੈ ਜੀ। ਕੁਦਰਤ ਦੇਖੋ ਸੰਜੋਗ ਕੀ ਬਣਾਉਂਦੀ ਹੈ, ਅੱਜ ਬਿਜਲੀ ਮੰਤਰੀ ਹੈ। ਆਉਂਦੀ ਹੈ ਨਾ ਬਿਜਲੀ ਫਿਰ ਦਿਨੇ, ਘਾਟ ਤਾਂ ਨਹੀਂ ਕੋਈ ਬਿਜਲੀ ਦੀ ਆਉਂਦੀ? ਥਰਮਲ ਪਲਾਂਟ ਵੀ ਖਰੀਦ ਲਏ। ਇਹਨਾਂ ਦੇ ਪਿਤਾ ਜੀ ਇੱਕ ਲਾਲਟਨ ਲੈ ਕੇ ਬੈਂਡ ਮਾਸਟਰ ਦਾ ਕੰਮ ਕਰਦੇ ਸੀ ਵਿਆਹਾਂ ਦੇ ਵਿੱਚ, ਬੈਂਡ ਮਾਸਟਰ, ਕਿਉਂਕਿ ਰਾਤ ਨੂੰ ਬਰਾਤਾਂ ਨਿਕਲਦੀਆਂ ਤਾਂ ਉਹ ਜਿਹੜੀ ਲਾਲਟਨ ਲਾ ਲੈਂਦੇ ਆ ਦੋ ਤਿੰਨ। ਤੇ ਅੱਜ ਬਿਜਲੀ ਮੰਤਰੀ ਹੈ ਜੀ ਉਹਦਾ ਮੁੰਡਾ। ਤਾਈਓ ਤਾਂ ਫਿਰ ਇਹਨਾਂ ਨੂੰ ਅੱਗ ਲੱਗਦੀ ਹੈ ਬਾਜਵੇ ਹੋਰਾਂ ਨੂੰ, ਇਹ ਕਿਹੋ ਜਿਹਾ ਮਟੀਰੀਅਲ ਆ ਗਿਆ, ਇਹ ਕੋਈ ਮੋਬਾਈਲ ਠੀਕ ਕਰਨ ਵਾਲਾ ਆ ਗਿਆ, ਕੋਈ ਬੈਂਡ ਬਾਜੇ ਵਾਲਾ ਆ ਗਿਆ। ਮੈਂ ਕਿਹਾ ਬੈਂਡ ਬਾਜੇ ਵਾਲੇ ਨਹੀਂ, ਬੈਂਡ ਬਾਜੇ ਵਜਾਉਣ ਆਏ ਆ ਤੁਹਾਡੇ। ਸਮਝਦੇ ਕੁੱਖ ਨਹੀਂ ਆਮ ਲੋਕਾਂ ਨੂੰ, ਮਿਹਨਤ ਲੋਕਾਂ ਨੂੰ ਤਾਂ ਸਮਝਦੇ। ਤੁਸੀਂ ਤਾਂ ਗਰੀਬ ਹੋ, ਤੁਸੀਂ ਤਾਂ ਥੱਲੇ ਹੀ ਰਹੋ। ਕਿਉਂ ਰਹੀਏ ਥੱਲੇ ਬਈ? ਮਿਹਨਤਾਂ ਕਰਕੇ ਜੇ ਕੋਈ ਲੋਕ ਰਾਜ ਦੇ ਵਿੱਚ ਬਾਬਾ ਅੰਬੇਦਕਰ ਜੀ ਨੇ, ਡਾਕਟਰ ਸਾਹਿਬ ਨੇ ਸਾਨੂੰ ਦਿੱਤੇ ਅਧਿਕਾਰ, ਤਾਂ ਉਹਨਾਂ ਵੋਟਾਂ ਨੂੰ ਵਰਤ ਕੇ ਅਸੀਂ ਅੱਗੇ ਆ ਸਕਦੇ। ਜਿੰਨੀ ਵੀ ਲੀਡਰਸ਼ਿਪ ਬੈਠੀ ਹੈ, ਕੁਲਦੀਪ ਧਾਲੀਵਾਲ ਬੈਲ ਸਾਹਿਬ ਬੈਠੇ ਹੈ, ਭੋਲਾ ਗਰੇਵਾਲ ਜੀ ਬੈਠੇ ਹੈ, ਸ਼ੀਨਾ ਮੈਡਮ ਬੈਠੇ ਹੈ, ਸਾਡੇ ਮੇਅਰ ਬੈਠੇ ਹੈ ਲਹਿਰੇ ਗਾਗੇ ਦੇ। ਰਜਿੰਦਰ ਕੌਰ ਭੱਠਲ ਨੂੰ ਹਰਾਉਣਾ ਸੌਖਾ? ਪੁਰਾਣੇ ਬੋਹੜਾਂ ਵਾਂਗੂ ਜੰਮੇ ਪਏ ਸੀ, ਰਜਿੰਦਰ ਕੌਰ ਭੱਠਲ ਨੂੰ ਹਰਾ ਕੇ ਆਏ।
ਬੜੇ ਪੁਰਾਣੇ ਪੁਰਾਣੇ ਬੋਹੜ ਪੱਟੇ ਆ ਵੀ ਐਤਕੀ ਲੋਕਾਂ ਨੇ। ਮੈਂ ਸਾਰਿਆਂ ਦਾ ਸਤਿਕਾਰ ਕਰਦਾ। ਮਹਿੰਦਰ ਭਗਤ ਜੀ ਬੈਠੇ ਆ, ਬੱਗਾ ਸਾਹਿਬ ਬੈਠੇ ਆ, ਪੱਪੀ ਪਰਾਸ਼ਰ ਜੀ, ਸਾਰੇ ਬੈਠੇ। ਆਮ ਘਰਾਂ ਤੋਂ ਆ। ਕੋਈ ਸਾਡੇ ਕਿਸੇ ਦਾ ਕ੍ਰੈਸ਼ਰ ਨਹੀਂ ਚੱਲਦਾ, ਕਿਸੇ ਦਾ ਰੇਤੇ 'ਚ ਹਿੱਸਾ ਨਹੀਂ, ਕਿਸੇ ਦਾ ਠੇਕੇ 'ਚ ਹਿੱਸਾ ਨਹੀਂ। ਹਿੱਸਾ ਤਾਂ 3.5 ਕਰੋੜ ਪੰਜਾਬੀਆਂ ਦੇ ਦੁੱਖਾਂ ਦਰਦਾਂ 'ਚ ਹਿੱਸਾ ਹੈਗਾ, ਬਸ ਉਹੀ ਹਿੱਸਾ ਰਹੂ। ਤੁਹਾਡਾ ਧੰਨਵਾਦ ਕਰਨ ਆਇਆ। ਤੁਸੀਂ ਭਾਵੇਂ ਤੁਹਾਡੀ ਵੋਟ ਹੋਵੇ ਇੱਥੇ ਨਾ ਹੋਵੇ, ਪਰ ਡਿਊਟੀਆਂ ਲੱਗੀਆਂ ਹੋਣਗੀਆਂ, ਡੋਰ ਟੂ ਡੋਰ ਕੰਮ ਕੀਤਾ ਹੋਊਗਾ, ਬੜੇ ਲੋਕਾਂ ਦੇ ਲਾਂਭੇ ਵੀ ਸੁਣੇ ਹੋਣਗੇ, ਬੜੇ ਲੋਕਾਂ ਦੇ ਸ਼ਿਕਵੇ ਸ਼ਿਕਾਇਤਾਂ ਵੀ ਸੁਣੀਆਂ ਹੋਣਗੀਆਂ। ਹੁਣ ਕਿਰਪਾ ਕਰਕੇ ਉਹ ਸਾਰੀਆਂ ਦੱਸ ਦਿਓ ਸਾਨੂੰ। ਹੁਣ ਤਾਂ ਮੰਤਰੀ ਬਣ ਗਏ ਸੰਜੀਵ ਅਰੋੜਾ ਜੀ, ਹੁਣ ਘਾਟ ਨਹੀਂ ਰਹਿਣੀ ਚਾਹੀਦੀ। ਅਗਲੀ ਵਾਰ ਜਦੋਂ ਕੋਈ ਡਿਊਟੀ ਲੱਗੇ ਲੁਧਿਆਣੇ ਵਾਲੇ ਪਾਸੇ ਤਾਂ ਮਾਣ ਮਹਿਸੂਸ ਕਰਕੇ ਜਾਓ ਜੀ, ਮੈਂ ਉਹੀ ਹਾਂ ਜੀ ਜਿਹਨੇ ਤੁਹਾਨੂੰ, ਤੁਸੀਂ ਕਿਹਾ ਸੀ ਮੈਨੂੰ ਆ, ਤੇ ਮੈਂ ਤੁਹਾਡਾ ਕਰਾਤਾ ਆ, ਡਬਲ ਕਰਾਤਾ ਜੀ। ਸੋ ਆਹ ਗੱਲਾਂ ਕਹਿਣ ਵਾਸਤੇ ਤੁਹਾਡੇ ਕੋਲੇ ਆਇਆ। ਨਹੀਂ ਅੱਜ ਕੱਲ ਕਿੱਥੇ ਆ ਲੀਡਰਾਂ ਕੋਲੇ ਕਿੱਥੇ ਘੱਟ ਹੁੰਦੇ ਆ, ਮੈਨੂੰ ਦੱਸੋ। ਆ ਪਿਛਲੇ 15 ਦਿਨਾਂ ਤੋਂ ਲੱਗੇ ਆ, ਕਹਿੰਦੇ ਵੀ ਅਕਾਲੀ ਦਲ ਵੱਲੋਂ ਲੋਕਾਂ ਨੂੰ ਸੜਕਾਂ ਤੇ ਆਉਣ ਦੀ ਅਪੀਲ, ਵੀ ਮਜੀਠੀਏ ਨੂੰ ਗਲਤ ਗ੍ਰਿਫਤਾਰ ਕੀਤਾ। ਇੱਕ ਨਹੀਂ ਆਇਆ ਸੜਕ ਤੇ, ਬਲਕਿ ਲੋਕਾਂ ਨੇ ਅੰਦਰੋਂ ਹੀ ਕੁੰਡੇ ਲਾ ਲਏ ਕਿਤੇ ਸੜਕ ਤੇ ਨਾ ਲੈ ਜਾਣ। ਆਇਆ ਕੋਈ? ਉਹ ਕੋਈ ਮੁੱਦਾ ਹੋਵੇ ਤੇ ਆਉਣ। ਆ ਚਾਰ ਪੰਜ ਚਿੱਟੇ ਦੇ ਹੱਕ 'ਚ ਬੋਲੇ ਸੀ, ਹੈਂ, ਆ ਬੰਬਾਂ ਵਾਲਾ ਵੀ ਬੋਲਿਆ ਸੀ, ਉਹ ਬੋਲਿਆ ਸੀ, ਚੰਨੀ ਬੋਲਿਆ ਸੀ, ਬਿੱਟੂ ਬੋਲਿਆ ਸੀ। ਚਲੋ ਬਿੱਟੂ ਤਾਂ ਵਿਚਾਰਾ ਬੋਲਣਾ ਪੈਂਦਾ ਵਿਚਾਰੇ ਨੂੰ ਤਾਂ। ਮੰਦ ਬੁੱਧੀ ਵੀ ਕੋਈ ਬੁੱਧੀ ਹੁੰਦੀ ਹੈ, ਉਹ ਤਾਂ ਬੰਦ ਬੁੱਧੀ ਹੈ। ਸਾਰੇ ਦਿਨਾਂ ਬਾਅਦ ਮਾਫੀਆਂ ਮੰਗਣੀਆਂ ਪੈ ਗਈਆਂ। ਚੰਨੀ ਤਾਂ ਫੜ ਲਿਆ। ਹੱਦ ਹੈ ਯਾਰ, ਹੱਦ ਹੈ ਯਾਰ, ਹੈਂ, ਤੂੰ ਮੁੱਖ ਮੰਤਰੀ ਰਿਹਾ ਯਾਰ। ਮੈਂ ਬਾਰੇ ਬੋਲਿਆ ਸੀ, ਹੁਣ 10 ਤੇ 11 ਤਰੀਕ ਦਾ ਸੈਸ਼ਨ ਰੱਖ ਲਿਆ, ਹੁਣੀ ਬੁਕਿੰਗ ਕਰਾ ਲਿਓ, ਘੰਟੇ ਘੰਟੇ ਦੀ ਹੋਈ ਮਿਲੂਗੀ ਟਿਕਟ। ਉੱਥੇ ਗੱਲ ਕਰਾਂਗੇ ਇਹਨਾਂ ਨਾਲ ਵੀ ਆਹ ਦੱਸਿਓ 2021 ਚ ਕੀ ਕਿਹਾ ਸੀ, 22 ਚ ਕੀ ਕਿਹਾ ਸੀ, 23 ਚ ਕੀ ਕਹਿੰਦੇ ਹੋ, 24 ਚ ਕੀ ਕਿਹਾ, 25 ਚ ਕੀ ਕਹਿੰਦੇ ਹੋ। ਸਭ ਰਲੇ ਹੋਏ ਨੇ ਆਪਸ ਦੇ ਵਿੱਚ। ਇਹ ਸੈਸ਼ਨ ਰੱਖਿਆ ਵਿਧਾਨ ਸਭਾ ਦਾ ਸਪੈਸ਼ਲ। ਕਿਆ ਹੋ ਦੱਸੋ, ਤੁਹਾਡਾ ਪ੍ਰੋਗਰਾਮ ਕੀ ਹੈਗਾ ਅੱਗੇ? ਪਹਿਲਾਂ ਆਪਾਂ PAU ਚ ਡਿਬੇਟ ਰੱਖੀ ਸੀ, ਕੋਈ ਆਇਆ ਸੀ? ਇੱਕ ਵੀ ਬੰਦਾ ਆਇਆ ਸੀ? ਮੈਨੂੰ ਇਕੱਲੇ ਨੂੰ ਬੋਲਣਾ ਪੈ ਗਿਆ ਸਾਰਾ, ਕਿਉਂਕਿ ਭੱਜਦੇ ਆ, ਕਿਉਂਕਿ ਇਹਨਾਂ ਕੋਲੇ ਦਲੀਲਾਂ ਹੈ ਨਹੀਂ, ਤਰਕ ਹੈ ਨਹੀਂ, ਕਾਣੇ ਨੇ ਲੁੱਟਿਆ ਇਹਨਾਂ ਪੰਜਾਬ ਨੂੰ। ਇਹਨਾਂ ਦੀਆਂ ਉਹ ਨੇ ਆ ਬਿੱਟੂ ਹੋਰਾਂ ਦੀਆਂ। ਚਲੋ ਸੁਖਬੀਰ ਤਾਂ ਖੁਸ਼ੀ ਹੋਣਾ ਵੀ ਸ਼ੁਕਰ ਹੈ ਯਾਰ ਸਾਈਡ ਤੇ ਹੋ ਗਿਆ। ਹਾਂ, ਲੋਕਾਂ ਨੂੰ ਸਾਰਾ ਪਤਾ ਹੈ ਸਰ। ਇਹਨਾਂ ਦੀਆਂ ਹੁੰਦੀਆਂ ਨੇ, ਗੱਲ ਕਰਨੀ ਆ ਘੁਮਾ ਕੇ ਕਹਿਣੀ ਹੈ, ਨਾ ਇਹ ਹੱਕ ਚ ਨਾ ਇਹ ਲੱਗੇ ਵਿਰੋਧ ਚ। ਰਾਵੀ ਚੋਂ ਨਿਕਲੀਆਂ ਨਹਿਰਾਂ, ਦੋ ਸੁੱਕੀਆਂ ਇੱਕ ਵਗੇ ਨਾ। ਇਹਦਾ ਮਤਲਬ ਤਿੰਨੇ ਨਹੀਂ ਵਗ ਰਹੀਆਂ, ਦੋ ਸੁੱਕੀਆਂ ਇੱਕ ਵਗੇ ਨਾ। ਰਾਵੀ ਚੋਂ ਨਿਕਲੀਆਂ ਤਿੰਨ ਨਹਿਰਾਂ, ਦੋ ਸੁੱਕੀਆਂ ਇੱਕ ਵਗੇ ਨਾ। ਜਿਹੜੀ ਵਗੇ ਨਾ ਉਹ ਚ ਨਹਾਉਣ ਗਏ ਤਿੰਨ ਬੰਦੇ, ਦੋ ਡੁੱਬ ਗਏ ਇੱਕ ਲੱਭੇ ਹੀ ਨਾ। ਆਨੇ ਬਿਆਨ ਬਾਜਵੇ ਹੋਰਾਂ ਦੇ, ਬਿੱਟੂ ਹੋਰਾਂ ਦੇ, ਬੜਿੰਗ ਹੋਰਾਂ ਦੇ। ਰਾਵੀ ਚੋਂ ਨਿਕਲੀਆਂ ਦੋ ਸੁੱਕੀਆਂ ਇੱਕ ਵਗੇ ਹੀ ਨਾ, ਵਗੇ ਨਾ, ਉਹ ਚ ਨਹਾਉਣ ਬੰਦੇ, ਦੋ ਡੁੱਬ ਗਏ ਇੱਕ ਲੱਭੇ ਹੀ ਨਾ। ਜਿਹੜਾ ਲੱਭੇ ਹੀ ਨਾ ਉਹਨੂੰ ਲੱਭੀਆਂ ਤਿੰਨ ਗਾਵਾਂ, ਦੋ ਫੰਡਾਂ, ਇੱਕ ਸੂਏ ਹੀ ਨਾ। ਜਿਹੜੀ ਸੂਏ ਹੀ ਨਾ ਉਹਨੇ ਦਿੱਤੇ ਤਿੰਨ ਬੱਚੇ, ਲੈ ਨਾਲੇ ਕਹਿੰਦੇ ਸੂਏ ਨਾ। ਜਿਹੜੀ ਸੂਏ ਹੀ ਨਾ ਉਹਨੇ ਤਿੰਨ ਬੱਚੇ ਹੀ ਨਾ। ਜਿਹੜਾ ਨਾ ਉਹਦੀ ਰੁਪਈਏ ਤੋਂ ਫੁੱਟ ਇੱਕ ਚੱਲੇ ਹੀ ਨਾ। ਜੇ ਚੱਲੇ ਨਾ ਉਹਨੂੰ ਚੈੱਕ ਕਰਨ ਆਏ ਸੁਨਿਆਰੇ ਤੋਂ ਅੰਨੇ, ਇੱਕ ਨੂੰ ਦਿਸੇ ਹੀ ਨਾ। ਜਿਹਨੂੰ ਦਿਸੇ ਹੀ ਨਾ ਉਹਦੇ ਮਾਰੀਆਂ ਤਿੰਨ ਮੁੱਕੀਆਂ, ਦੋ ਖੁੱਸ ਗਈਆਂ ਇੱਕ ਵੱਜੀ ਨਾ। ਆ ਇਹਨਾਂ ਦੇ ਬਿਆਨ ਜੀ ਕਰ ਲਓਗੀ।
ਇਹਨਾਂ ਦੇ ਤਾਂ ਚਿਰੜ ਭੂੰਡੀਆਂ ਕੱਢ ਦਾਂਗੇ ਇਹਨਾਂ ਦੀਆਂ ਆਪਾਂ ਬਸ। ਲੈ ਹੁਣ ਐ ਕਰੋ, ਇਹਨਾਂ ਨੂੰ ਪੁੱਛ ਕੇ ਦੇਖ ਲਿਓ ਆ ਸਾਰੇ ਜਿਹੜੇ ਵੀ ਚਿਰੜ ਭੂੰਡੀਆਂ ਕੀ ਹੁੰਦੀਆਂ ਨੇ। ਦੱਸ ਤੁਸੀਂ ਵੀ ਨਹੀਂ ਛੋਟੇ, ਤੁਸੀਂ ਵੀ ਇੰਨੀ ਕਹਿ ਸਕਦੇ ਹੋ, ਇਹ ਤਾਂ ਲੱਗਦੀ ਬਸ। ਸੋ ਐਸੇ ਤਰ੍ਹਾਂ ਡਟੇ ਰਹੋ। ਆਮ ਆਦਮੀ ਪਾਰਟੀ ਸਰਕਾਰ ਤੁਹਾਡੀ ਹੈ, ਤੁਸੀਂ ਚਲਾ ਰਹੇ ਹੋ, ਤੁਸੀਂ ਹੀ ਚਲਾਓਗੇ। ਦੋਨੇ ਹੱਥ ਉੱਪਰ ਚੱਕ ਕੇ ਦੋ ਨਾਰੇ ਲਾ ਦਿਓ। ਥੋੜਾ ਜਿਹਾ ਲੁਧਿਆਣੇ ਵਾਲੇ ਪਾਸੇ ਤਾਂ ਪਹੁੰਚੇ, ਜਿੱਥੇ ਜ਼ੋਰ ਲਾ ਲਿਆ। ਇੱਥੇ ਮੁੱਲਾਂਪੁਰ ਵੀ ਆਏ ਸੀ ਇਹ। ਵੋਟਾਂ ਲੁਧਿਆਣੇ ਪਈ ਜਾਂਦੀਆਂ ਸੀ, ਆ ਬੜਿੰਗ ਤੜਿੰਗ ਹੋਰੀ ਮੁੱਲਾਂਪੁਰ ਫਿਰਦੇ ਸੀ। ਵੀ ਉੱਥੇ ਜਾਓ ਭਾਈ ਜਿੱਥੇ ਜਾਣਾ, ਉੱਥੇ ਉਹਨੇ ਬੁਲਾਇਆ ਹੀ ਨਹੀਂ। ਉਹ ਕਹਿੰਦਾ ਇੱਥੇ ਨਾ ਆਇਓ। ਕਹਿੰਦਾ ਜੇ ਊਂ ਤਾਂ ਮੈਂ 10-15 ਹਜ਼ਾਰ ਨਾਲ ਹਾਰੂੰਗਾ, ਜੇ ਤੁਸੀਂ ਆ ਗਏ ਮਾਂ ਦਿਓ ਪੁੱਤੋ 35-40 ਤੇ ਹਾਰ ਗਏ। ਆ ਇਹਨਾਂ ਦੀ ਰੈਪੂਟੇਸ਼ਨ ਹੈ। ਥੋੜਾ ਜੀ। ਹਾਂ, ਬਹੁਤ ਬਹੁਤ ਧੰਨਵਾਦ, ਜਿੰਦਾਬਾਦ ਰਹੋ।